ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਸੇਵਾਦਾਰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਅਤੇ ਪ੍ਰਚਾਰ ਸੇਵਾ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ। ਬੇਨਤੀ ਹੈ ਸੰਗਤਾਂ ਨੂੰ ਕਿ ਵੇਖੋ, ਇੱਥੇ ਕੋਈ ਇਹ ਨਾ ਗੱਲ ਕਰੇ ਕਿ ਅਸੀਂ ਕੋਈ ਜਾਤ ਪਾਤ ਦੀ ਗੱਲ ਕਰਦੇ ਹਾਂ ਜਾਂ ਕੋਈ ਵੱਡੇ ਛੋਟੇ ਦਾ। ਸਿਸਟਮ ਇੱਥੇ ਆ ਵੀ ਇੱਕ ਗਰੀਬ ਪਰਿਵਾਰਾਂ ਦੇ ਨਾਲ ਧੱਕਾ ਹੋਇਆ। ਪਿੰਡ ਚਤਾਲੇ ਦੇ ਵਿੱਚ ਅੱਜ ਤੋਂ ਕੁਝ ਦਿਨ ਪਹਿਲਾਂ ਲੜਾਈ ਹੋਈ ਸੀ। ਉਸ ਲੜਾਈ ਦੇ ਵਿੱਚ ਪਹਿਲ ਜਿਹੜੀ ਕੀਤੀ ਸੀ, ਧਨਾੜਾਂ ਦੇ ਮੁੰਡਿਆਂ ਨੇ ਇਕੱਠੇ ਹੋ ਕੇ ਤੇ ਗਰੀਬ ਪਰਿਵਾਰਾਂ ਦੇ ਉੱਤੇ ਹਮਲਾ ਕੀਤਾ। ਤੇ ਅਜੇ ਗਰੀਬ ਪਰਿਵਾਰਾਂ ਦੇ ਬੱਚੇ ਇਕੱਤਰ ਹੀ ਹੋ ਰਹੇ ਸੀ ਵੀ ਜਿਹੜਾ ਸਾਡੀ ਕੁੱਟਮਾਰ ਕਰਕੇ ਗਏ ਆ, ਸਾਡੀ ਖਿੱਚ ਧੂਹ ਕਰਕੇ ਗਏ ਆ, ਸਾਡੀਆਂ ਧੀਆਂ ਭੈਣਾਂ ਨੂੰ ਮੰਦੀ ਭੱਦੀ ਸ਼ਬਦਾਵਲੀ ਬੋਲ ਕੇ ਗਏ ਆ, ਉਸ ਇਵਜ਼ ਦੇ ਵਿੱਚ ਇਹਨਾਂ ਦੇ ਨਾਲ ਕੋਈ ਗੱਲਬਾਤ ਕੀਤੀ ਜਾਵੇ। ਇਸੇ ਲੜੀ ਤਹਿਤ ਪੁਲਿਸ ਨੇ ਗਰੀਬ ਪਰਿਵਾਰ ਦੇ ਮੁੰਡਿਆਂ ਨੂੰ ਚੁੱਕ ਕੇ ਉਹਨਾਂ ਤੇ ਪਰਚੇ ਕੀਤੇ ਆ ਤੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਸੀ, ਜਿਨ੍ਹਾਂ ਦੇ ਹੱਥ ਪੈਰ ਵੱਢ ਦਿੱਤੇ ਗਏ, ਉਹਨਾਂ ਦਾ ਬਣਦੀ ਜਿਹੜੀ ਸੀ ਉਹਨਾਂ ਦੀ ਕੋਈ ਨਾ ਕੋਈ ਐਕਸਰਾ, ਨਾ ਕੋਈ ਮੈਡੀਕਲ ਸਟੇਟਮੈਂਟ ਜਿਹੜੀ ਆ ਚੱਜ ਨਾਲ, ਨਾ ਕੋਈ ਮੈਡੀਕਲ ਹੀ ਚੱਜ ਨਾਲ ਕਰਵਾਇਆ ਗਿਆ। ਸੋ ਇਹ ਖਬਰ ਜਿਹੜੀ ਸੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਵਿੱਚ ਪਹੁੰਚੀ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਮਿਸਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ 1300 ਘੋੜਸਵਾਰ ਦੇ ਮੁਖੀ, ਜਿਨ੍ਹਾਂ ਨੂੰ ਇਸ ਖਬਰ ਦਾ ਪਤਾ ਲੱਗਾ ਤੇ ਜਥੇ ਦੀ ਡਿਊਟੀ ਲਾਈ ਆ ਸਰਦਾਰ ਜੋਗਿੰਦਰ ਸਿੰਘ ਜੀ ਜਲਾਲ, ਜਥਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਅਤੇ ਪ੍ਰਚਾਰ ਸੇਵਾ ਦੇ ਸੀਨੀਅਰ ਪ੍ਰਧਾਨ ਦਾਸ ਰਣਜੀਤ ਸਿੰਘ। ਸੋ ਇਸ ਪਿੰਡ ਨਗਰ ਦੇ ਵਿੱਚ ਪਹੁੰਚੇ ਆ। ਪਿਆਰਿਓ, ਇਹ ਪਰਿਵਾਰ ਆ ਉਹ ਜਿਨ੍ਹਾਂ ਦੇ ਬੱਚੇ ਅੱਜ ਜੇਲ੍ਹ ਦੇ ਵਿੱਚ ਬੈਠੇ ਆ ਔਰ ਜਿਨ੍ਹਾਂ ਨੇ ਕੁੱਟਮਾਰ ਕੀਤੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਮੇਰੇ ਕੋਲ ਰਿਕਾਰਡਿੰਗ ਆ ਕਿ ਜਿਹੜੇ ਸਤਨਾਮ ਸਿੰਘ ASI ਨੂੰ ਇਹ ਦਰਖਾਸਤ ਲਿਖ ਕੇ ਦੇ ਕੇ ਆਏ ਸਰਦਾਰ ਮਨਜੀਤ ਸਿੰਘ ਹੋਣੀਂ, ਉਹਦੇ ਨਾਲ ਮੈਂ ਗੱਲਬਾਤ ਕੀਤੀ ਤੇ ਉਹ ਅੱਗੋਂ ਕਹਿੰਦਾ ਕਿ ਦਰਖਾਸਤਾਂ ਮੇਰੇ ਕੋਲ ਪਈਆਂ, ਇੱਥੇ ਦਿਹਾੜੀ 'ਚ 15 ਦਰਖਾਸਤਾਂ ਆਉਂਦੀਆਂ, ਦਿਹਾੜੀ 'ਚ 20 ਦਰਖਾਸਤਾਂ ਆਉਂਦੀਆਂ ਤੇ ਅਸੀਂ ਠੇਕਾ ਲਿਆ ਤੇ ਤੁਸੀਂ ਜੋ ਤੁਹਾਡੇ ਕੋਲ ਹੁੰਦਾ ਉਹ ਕਰ ਲਓ। ਇਹ ਔਨ ਰਿਕਾਰਡਡ ਆ ਸਾਡੇ ਕੋਲ, ਮੈਂ ਰਿਕਾਰਡਿੰਗ SSP ਦੇ ਰੀਡਰ ਸਾਹਿਬ ਨੂੰ ਵੀ ਦੇ ਕੇ ਆਇਆ ਤੇ ਦਰਖਾਸਤ ਵੀ ਦੇ ਦਿੱਤੀ ਗਈ ਆ। ਸੋ ਬੇਨਤੀ ਇਹ ਆ, ਮੈਂ ਵੀਰਾਂ ਨੂੰ, ਗਰੀਬ ਪਰਿਵਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਈ ਵਾਰੀ ਅਸੀਂ ਧੱਕਾ ਵੀ ਝੱਲ ਲੈਂਦੇ ਆ ਮੂੰਹ ਮੁਲਾਜੇ ਨੂੰ ਕਿ ਨਹੀਂ ਜੀ ਅਸੀਂ ਇਹਨਾਂ ਦੇ ਪੈਲੀਆਂ ਤੇ ਜਾਣਾ ਜੀ, ਨਹੀਂ ਜੀ ਅਸੀਂ ਇਹਨਾਂ ਦੇ ਵੱਟਾਂ ਬੰਨਿਆਂ ਤੇ ਜਾਣਾ ਤੇ ਸਾਡੇ ਨਾਲ ਧੱਕਾ ਹੋਊਗਾ। ਵੇਖੋ, ਮੇਰੀ ਬੇਨਤੀ ਆ, ਰੋਟੀ ਦੇਣੀ ਆ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਨੇ, ਜਿਹਨੇ ਜੀਵ ਪੈਦਾ ਕੀਤੇ, ਉਹ ਜਲ ਮੈਂ ਜੰਤ ਉਪਾਇਅਨ ਤਿਨਾ ਭਿ ਰੋਜੀ ਦੇ, ਉੱਥੇ ਹੱਟ ਨਾ ਚੱਲੇ ਨਾ ਕੋ ਕਿਰਸ ਕਰੇ। ਰੋਟੀ ਪਰਮਾਤਮਾ ਨੇ ਦੇਣੀ ਆ, ਐਵੇਂ ਧੱਕੇ ਨਾ ਖਾਓ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਜਿਹੜੇ ਵੀ ਪਰਿਵਾਰ ਨਾਲ ਕੋਈ ਧਨਾੜ, ਕੋਈ ਆਪਣੀ ਸਿਆਸਤ ਦੇ ਨਸ਼ੇ ਵਿੱਚ ਕੋਈ ਲੀਡਰ ਇਹਨਾਂ ਪਰਿਵਾਰਾਂ ਦੇ ਨਾਲ ਧੱਕਾ ਕਰੂਗਾ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਉਹਨਾਂ ਦੇ ਨਾਲ ਖਲੋਤਾ। ਸੋ ਅੱਜ ਵੀ ਇਸ ਪਰਿਵਾਰ ਦੇ ਨਾਲ ਖੜ੍ਹੇ ਆ ਤੇ ਮੈਂ ਬੇਨਤੀ ਕਰਦਾ ਮੈਂ ਇਹਨਾਂ ਨਗਰ ਨਿਵਾਸੀਆਂ ਨੂੰ ਵੀ, ਇਹਨਾਂ ਨਗਰ ਨਿਵਾਸੀਆਂ ਦੇ ਕੋਲੋਂ ਅਸੀਂ ਇਨਕੁਆਇਰੀ ਕੀਤੀ ਆ, ਬਿਲਕੁਲ ਇਹ ਵੀਰ ਕਹਿ ਰਹੇ ਆ ਕਿ ਧੱਕਾ ਹੋਇਆ ਹੈ। ਘਰ ਆਣ ਕੇ ਪਹਿਲਾਂ ਉਹ ਕੁੱਟ ਕੇ ਗਏ ਆ, ਉਹਨਾਂ ਨੇ ਘਰ ਆਣ ਕੇ ਪਹਿਲਾਂ ਕੁੱਟਮਾਰ ਕੀਤੀ ਆ ਤੇ ਇਹਨਾਂ ਗਰੀਬ ਪਰਿਵਾਰ ਰੋਜ਼ ਦਿਹਾੜੀ ਦਾ ਕਰਕੇ ਤੇ ਰੋਜ਼ ਦਾ ਚੁੱਲ੍ਹਾ ਤਪਾਉਣ ਵਾਲੇ ਇਹ ਪਰਿਵਾਰ ਆ।
ਤੇ ਇਹਨਾਂ ਦੇ ਨਾਲ ਕੋਈ ਖਲੋਣ ਵਾਲਾ ਨਹੀਂ, ਕਿਉਂਕਿ ਕਿਸੇ ਨੂੰ ਰਿਸ਼ਵਤਾਂ ਦੇਣ ਜੋਗੇ ਨਹੀਂ ਹੈਗੇ, ਇਹ ਕਿਸੇ ਨੂੰ ਪੈਸੇ ਦੇਣ ਜੋਗੇ ਨਹੀਂ ਹੈਗੇ। ਜਦੋਂ ਸਤਨਾਮ ਸਿੰਘ ਨਾਲ, ASI ਨਾਲ ਗੱਲ ਕੀਤੀ ਗਈ, ਉਹ ਕਹਿੰਦਾ ਜੀ ਮੈਂ ਇਸ ਪਰਿਵਾਰ ਨੂੰ ਬੁਲਾਉਂਦਾ ਰਿਹਾ, ਤੇ ਇਹ ਪਰਿਵਾਰ ਅੱਗੋਂ ਕਹਿੰਦਾ ਜੀ ਸਾਡੇ ਕੋਲ ਪਰਚਾ ਕਰਾਉਣ ਨੂੰ ਪੈਸੇ ਨਹੀਂ ਹੋਣੇ। ਪਰਚਾ ਕਰਨ ਦੇ ਪੈਸੇ ਲੱਗਦੇ ਆ, ਵੀ ਇਹ ਪੈਸੇ ਲੈ ਕੇ ਪਰਚਾ ਕਰਦੇ ਆ ਪਹਿਲਾਂ? ਇਹ ਔਨ ਰਿਕਾਰਡਡ ਬੋਲ ਰਹੇ, ਜਿੰਨਾ ਚਿਰ ਸਬੂਤ ਨਾ ਹੋਵੇ ਅਸੀਂ ਕਦੀ ਬੋਲੇ ਨਹੀਂ। ਸੋ ਇਸ ਕਰਕੇ ਬੇਨਤੀ ਆ ਕਿ ਇਸ ਪਰਿਵਾਰ ਦੇ ਨਾਲ ਧੱਕਾ ਹੋਇਆ। ਮੈਂ ਸਮੂਹ ਪੰਜਾਬ ਦੇ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ 9 ਸਾਲ ਦੀ ਉਮਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਵੱਲ ਨੂੰ ਇਸ ਕਰਕੇ ਤੋਰਿਆ ਸੀ ਕਿ ਉਦੋਂ ਹਿੰਦੂ ਧਰਮ ਨਾਲ ਧੱਕਾ ਹੁੰਦਾ ਸੀ, ਉਹਨਾਂ ਦੇ ਜਨੇਊ ਜ਼ਬਰਦਸਤੀ ਲਾਹੇ ਜਾਂਦੇ ਸੀ। ਜ਼ੁਲਮ ਦੇ ਖਿਲਾਫ ਹਮੇਸ਼ਾ ਖਾਲਸਾ ਖੜਿਆ। ਹੋਰ ਕੋਈ ਬੋਲੇ ਨਾ ਬੋਲੇ, ਭਾਵੇਂ ਦੂਜੇ ਦਲਾਂ ਪੰਥਾਂ ਦੇ ਮੂੰਹਾਂ ਨੂੰ ਤਾਲੇ ਵੱਜੇ ਹੋਣ, ਪਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਉਹਨਾਂ ਪਰਿਵਾਰਾਂ ਦੇ ਨਾਲ ਖਲੋਤਾ ਹੈ ਜਿਨ੍ਹਾਂ ਦੇ ਨਾਲ ਧੱਕਾ ਹੋਊਗਾ, ਜਿਨ੍ਹਾਂ ਦੇ ਨਾਲ ਧੱਕੇਸ਼ਾਹੀ ਹੋਊਗੀ। ਅਸੀਂ ਉਹਨਾਂ ਪਰਿਵਾਰਾਂ ਦਾ ਡਟ ਕੇ ਸਾਥ ਦੇਵਾਂਗੇ ਜਿਨ੍ਹਾਂ ਦਾ ਕੋਈ ਸਾਥ ਨਹੀਂ ਦਿੰਦਾ।
ਬੋਲੇ ਸੋ ਨਿਹਾਲ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਫਤਿਹ ਪਾਵੇ।
ਸਤਿ ਸ੍ਰੀ
ਅਕਾਲ। ਨਿਹਾਲ ਹੋ ਜਾਵੇ, ਬਾਬਾ ਮੇਜਰ ਸਿੰਘ ਸੋਢੀ ਦੇ ਮਨ ਨੂੰ ਫਤਿਹ ਪਾਵੇ।
ਸਤਿ
ਭਾਈ ਜੋਗਿੰਦਰ ਸਿੰਘ ਜੀ ਜਲਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਿਸਤਾਰ ਦੇ ਨਾਲ ਮੇਰੇ ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਵੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਨੇ ਸਾਡੀ ਸੇਵਾ ਲਾਈ ਕਿ ਪਰਿਵਾਰ ਦਾ ਦੁੱਖ ਸੁਣ ਕੇ ਆਓ, ਤੇ ਅਸੀਂ ਪਰਿਵਾਰ ਕੋਲ ਪਹੁੰਚੇ ਆ, ਪਰ ਵੇਖੋ ਵੀ ਪਤਾ ਤੇ ਲੱਗਦਾ ਹੈ ਕਿ ਕੀ ਪਰਿਵਾਰ ਦੀ ਹਾਲਤ ਵਾ।
ਘਰ ਬਾਰ
ਤੇ ਇਹ ਪ੍ਰਸ਼ਾਸਨ ਨੂੰ ਵੀ ਪਤਾ ਵਾ ਤੇ ਪੋਲੀਟੀਕਲ ਦਬਾਅ ਹੇਠ ਵੀ ਪਰਚਾ ਹੋਇਆ ਵਾ। ਸਾਰਿਆਂ ਨੂੰ ਪਤਾ, ਕਿਉਂਕਿ ਮਾੜੇ ਬੰਦੇ ਦੀ ਪਹੁੰਚ ਨਹੀਂ ਹੁੰਦੀ। ਮਾੜਾ ਬੰਦਾ ਤੇ ਇੱਕ ਮੁੰਸ਼ੀ ਕੋਲ ਵੀ ਜਾਂਦਾ ਤੇ ਉਹ ਵੀ ਨਹੀਂ ਬੂਹਾ ਲੰਘਣ ਦਿੰਦਾ, ਉਹ ਵੀ ਨਹੀਂ ਚੰਗੀ ਤਰ੍ਹਾਂ ਬੋਲਦਾ। ਪਰ ਮੇਰੀ ਪ੍ਰਸ਼ਾਸਨ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਕਹਿੰਦੇ ਤਪੋ ਰਾਜ ਤੇ ਰਾਜੋ ਨਰਕ। ਜੇ ਮਹਾਰਾਜ ਸੱਚੇ ਪਾਤਸ਼ਾਹ ਰਾਜ ਭਾਗ ਤੇ ਬਹਾਉਂਦਾ ਵਾ, ਮੇਰੀ MLA ਹੋ ਗਏ, MP ਹੈਗੇ, ਉਹਨਾਂ ਅਗਾੜੀ ਬੇਨਤੀ ਹੈ ਕਿ ਗਰੀਬ ਪਰਿਵਾਰਾਂ ਨੂੰ ਧੱਕਾ ਨਾ ਕਰੋ। ਗਰੀਬ ਦੀ ਹਾਲਤ ਬੜੀ ਮਾੜੀ ਹੁੰਦੀ ਆ, ਕਿਉਂਕਿ ਜਦੋਂ ਵੀ ਪਰਚਾ ਹੁੰਦਾ ਵਾ, ਪੋਲੀਟੀਕਲ ਦਬਾਅ ਥੱਲੇ ਹੁੰਦਾ ਵਾ, ਚਾਹੇ ਕੋਈ ਧਨਿਆੜ ਬੰਦੇ ਧੱਕੇ ਨਾਲ ਕਰਾ ਜਾਂਦੇ ਆ। ਵੇਖੋ, ਇਹਨਾਂ ਦੀ ਇੱਕ ਤੇ ਘਰ ਆ ਕੇ ਕੁੱਟਮਾਰ ਕੀਤੀ ਆ, ਗਰੀਬ ਪਰਿਵਾਰ ਵਾ, ਬੀਬੀਆਂ ਭੈਣਾਂ ਨੂੰ ਵੀ ਬਹੁਤ ਕੁੱਟਿਆ ਮਾਰਿਆ ਵਾ। ਤੇ ਕਿਉਂਕਿ ਇਹ ਬੋਲੇ ਤਦ ਨਹੀਂ ਆ, ਅੱਜ 15 ਦਿਨ ਹੋ ਗਏ ਕਿ ਚਵਲਿਆਂ ਕੋਲ ਕੋਈ ਪੈਸਾ ਧੇਲਾ ਹੈ ਨਹੀਂ, ਕੋਈ ਸਾਧਨ ਹੈ ਨਹੀਂ, ਕਿਸੇ ਨੂੰ ਇਕੱਠਿਆ ਨਹੀਂ ਕੀਤਾ ਗਿਆ। ਤੇ ਇੱਕ ਬੱਚੇ ਜਿਹੜੇ ਇਹਨਾਂ ਦੇ ਰਾਤੋਂ ਰਾਤ ਹੀ ਅਜੇ ਜਿੰਨਾ ਦਰਖਾਸਤ ਦਿੱਤੀ ਨਹੀਂ, ਪੁਲਿਸ ਨੇ ਉਸੇ ਵੇਲੇ ਚੁੱਕ ਲਏ।
ਰਾਤੋਂ ਰਾਤ ਪਰਚੇ ਕੀਤੇ ਗਏ ਜੀ।
ਰਾਤੋਂ ਰਾਤ ਪਰਚੇ ਕੀਤੇ ਗਏ ਤੇ ਪਰਸੋਂ ਚੌਥ ਲੰਘਣ ਡਏ ਆ ਡੱਡੂਆਣਾ ਸਾਹਿਬ ਤੋਂ ਅਗਲੇ ਪਿਛਲੇ ਬੰਨੇ ਨਵੇਂ ਪਿੰਡ, 10 ਦਿਨ ਹੋ ਗਏ ਗੋਲੀ ਵੱਜੇ ਤੇ ਉਹਨਾਂ ਦਾ ਪਰਚਾ ਨਹੀਂ ਕਰਨ ਡਏ, ਉਹਨਾਂ ਚੁੱਕਣ ਡਏ, ਕਿਉਂਕਿ ਉਹ ਧਨਿਆੜ ਬੰਦੇ ਨੇ ਬੰਦਾ ਮਾਰਤਾ। ਇਹ ਗਰੀਬ ਪਰਿਵਾਰ ਵਾ, ਇਹਨਾਂ ਦੇ ਬੱਚਿਆਂ ਤੇ ਰਾਤੋਂ ਰਾਤ ਪਰਚੇ ਕੀਤੇ ਗਏ ਆ। ਤੇ ਸਾਡੀ ਪ੍ਰਸ਼ਾਸਨ ਅਗਾੜੀ ਵੀ ਤੇ ਹੋਰ ਵੀ ਮੇਰੇ ਵੀਰਾਂ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਗਰੀਬ ਪਰਿਵਾਰ ਦਾ ਸਾਥ ਦਿਓ ਤੇ ਜੋ ਕਿ ਇਹਨਾਂ ਤੇ ਨਜਾਇਜ਼ ਪਰਚੇ ਹੋਏ ਆ, ਪਰਚੇ ਰੱਦ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ ਬਣਦੀ ਕਾਰਵਾਈ ਦੂਜੀ ਧਿਰ ਤੇ ਨਾ ਕੀਤੀ ਗਈ, ਇਹਨਾਂ ਬੱਚਿਆਂ ਨੂੰ ਜਿੰਨੀ ਛੇਤੀ ਹੋ ਸਕਦਾ ਪ੍ਰਸ਼ਾਸਨ ਰਿਹਾਅ ਕਰੇ ਤੇ ਬਣਦੀ ਕਾਰਵਾਈ ਜਿਨ੍ਹਾਂ ਨੇ ਘਰੇ ਆਣ ਕੇ ਹਮਲਾ ਕੀਤਾ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਪ੍ਰਸ਼ਾਸਨ ਨੇ ਕੋਈ ਢਿੱਲੀ ਕਾਰਗੁਜ਼ਾਰੀ ਦਿਖਾਈ ਜਾਂ ਕੋਈ ਢਿੱਲ ਮੱਠ ਕੀਤੀ, ਇਹਨਾਂ ਪਰਿਵਾਰਾਂ ਦੀ ਗੱਲ ਨਾ ਸੁਣੀ, ਤੇ ਸਾਨੂੰ ਸੰਘਰਸ਼ ਕਰਨ ਵਾਸਤੇ ਮਜਬੂਰ ਹੋਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਦੱਸੋ ਕਿ ਕੀ ਗੱਲਬਾਤ ਹੋਈ?
ਗੱਲਬਾਤ ਮਹਾਰਾਜ ਇਹੋ ਹੀ ਹੈ, ਤੁਹਾਨੂੰ ਦੱਸਿਆ ਤੇ ਹੈਗਾ ਵੀ ਦੋਵਾਂ ਧਿਰਾਂ ਤੋਂ ਜਿੰਨਾ ਚਿਰ ਹੱਥ ਨਹੀਂ ਉੱਠਦਾ, ਕੋਈ ਵੀ ਨਹੀਂ ਝਗੜਾ ਕਰਦਾ। ਅਸੀਂ ਪਹਿਲਾਂ ਹੀ ਦੱਸਿਆ ਤੁਹਾਨੂੰ ਵੀ ਝਗੜਾ ਚਲੋ ਸਾਡੇ ਗਰੀਬਾਂ ਨਾਲ ਹੋਣ ਡਿਆ ਜਿਹੜਾ ਹੋਣ ਡਿਆ।
ਸਰ, ਵੀਰ ਜੀ, ਬੇਨਤੀ ਹੈ ਵੀ ਤੁਸੀਂ, ਤੁਹਾਡੇ ਬੇਟਾ ਜੇਲ੍ਹ ਦੇ ਵਿੱਚ ਅਰੈਸਟ ਪੈ ਗਈ ਹੈ ਜੀ?
ਅਰੈਸਟ ਪਾਤੀ ਉਹਨਾਂ ਨੇ। ਪਹਿਲਾਂ ਜਦੋਂ ਝਗੜਾ ਹੋਇਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ FIR ਵੀ ਦਰਜ।
ਤੁਹਾਡੇ ਬੇਟੇ ਦੇ ਸੱਟ ਲੱਗੀ ਹੈ ਜੀ?
ਸੱਟਾਂ, ਇੱਕ ਬੇਟੇ ਦਾ ਅੰਗੂਠਾ ਵੱਢਿਆ ਵਾ।
ਉਹਨਾਂ ਦਾ ਕੋਈ ਮੈਡੀਕਲ ਕਰਾਉਣ ਨਹੀਂ ਦਿੱਤਾ ਉਹਨਾਂ ਨੇ?
ਮੈਡੀਕਲ ਕੋਈ ਕੁਛ ਨਹੀਂ, ਕੋਈ ਕਾਰਵਾਈ ਨਹੀਂ ਕਰਨ ਦਿੱਤੀ ਉਹਨਾਂ ਨੇ।
ਅੱਛਾ ਜੀ।
ਪੁਲਿਸ ਵਾਲਿਆਂ ਨੇ। ਉਹਨਾਂ ਕੋਈ ਹੋਊ, ਕੋਈ ਸੇਵਾ ਪਾਣੀ ਕੇ ਹੋਈ ਹੋਊ ਉਹਨਾਂ ਦੀ।
ਠੀਕ ਹੈ ਜੀ।
ਕੋਈ ਕਾਰਵਾਈ ਨਹੀਂ ਹੋਈ।
ਮਤਲਬ ਕਿ ਸੱਟ ਲੱਗਣ ਦੇ ਬਾਵਜੂਦ ਬਿਨਾਂ ਮੈਡੀਕਲ ਤੋਂ ਤੁਹਾਡੇ ਬੇਟੇ ਦੇ ਅਰੈਸਟ ਪੈ ਗਈ ਹੈ ਜੀ?
ਬੇਟੇ ਨੇ ਇੱਕ ਦੇ ਹੱਥ ਵੱਢਿਆ ਵਾ, ਦੂਸਰੇ ਮੁੰਡੇ, ਵਿਸ਼ਾਲ ਮੁੰਡੇ ਦਾ, ਬੇਟੇ ਦਾ।
ਸਹੀ।
ਉਹਦੀ ਵੀ ਉੱਥੇ ਐਕਸਰੇ ਤੱਕ ਵੀ ਨਹੀਂ ਲਵਾਉਣ ਦਿੱਤਾ ਪੁਲਿਸ ਨੇ, ਤੇ ਕੀ ਕਰੂ ਕਾਰਵਾਈ ਕੋਈ?
ਠੀਕ ਹੈ ਜੀ।
ਇਹ ਸੰਗਤ ਵੇਖਣ ਡਈ ਹੈ ਤੁਹਾਨੂੰ, ਸੰਗਤ ਵੇਖਣ ਡਈ ਜੀ।
ਹਾਂਜੀ ਭੈਣ ਜੀ।
ਚਲੋ ਤੁਸੀਂ ਦੱਸ ਦਿਓ।
ਵੀਰ ਜੀ, ਕਿ ਨਾਲ ਏਦਾਂ ਏਦਾਂ ਉਹਨਾਂ ਕੁੱਟ ਮਾਰ ਕੀਤੀ ਆ ਆਣ ਕੇ ਸਾਡੇ।
ਹਾਂਜੀ।
ਇਹਦਾ ਕਿ ਨਾਲ ਇਹਦਾ ਜਠਾਣੀ ਲੱਗਦੇ ਆ।
ਠੀਕ ਹੈ ਜੀ।
ਉਹਦੇ ਮੁੰਡੇ ਨੂੰ ਪਏ ਸੀ।
ਹਾਂਜੀ।
ਤੇ ਚੱਲ ਛਡਾਉਣ ਗਏ ਆ, ਤੇ ਛਡਾਉਣ ਵਾਲੀ ਚ ਇਹਨਾਂ ਨੇ ਸਾਡੇ ਮੁੰਡਿਆਂ ਨੂੰ ਵੀ ਸੱਟਾਂ ਪੇਟਾਂ ਲਾ ਦਿੱਤੀਆਂ ਆ।
ਠੀਕ ਹੈ ਜੀ।
ਉਹਨਾਂ ਦੇ ਵੀ ਨਾਂ ਪਰਚਾ ਚ ਲਿਖਾ ਤੇ, ਤੇ ਮੁੰਡੇ ਸਾਡਿਆਂ ਦੇ ਇੱਕ ਨੂੰ ਤੇ ਜੇਲ੍ਹ ਚ ਲੈ ਗਏ ਆ।
ਸਰਪੰਚ ਸਾਹਿਬਾਂ ਦੇ ਮਗਰ ਗਏ ਉਹਦੇ ਬੱਚੇ ਦੇ।
ਸਾਬਕਾ ਸਰਪੰਚ ਹੈ ਜਿਹੜਾ, ਵਿਚਾਰਾ ਮਦਦ ਕਰਨ ਵਾਸਤੇ ਗਿਆ ਰਾਤ।
ਹਾਂਜੀ।
ਮੈਂਬਰ ਸਰਪੰਚ ਕੌਣ ਕਿਸੇ ਦੇ ਪਿੱਛੇ ਤੁਰੂਗਾ ਜੇ ਮੈਂਬਰ ਸਰਪੰਚਾਂ ਦੇ ਪਰਚੇ ਹੋਣੇ?
ਮੈਂਬਰ ਸਰਪੰਚ ਜਿਹੜੇ ਤੁਹਾਡੇ ਪਿੰਡ ਦੇ, ਉਹਨਾਂ ਨੇ ਕੋਈ ਵਾਧਾ ਘਾਟਾ ਕੀਤਾ ਜੀ?
ਸਰਪੰਚ ਸਾਹਿਬ ਨੇ ਸਾਡੇ ਮਗਰ ਗਿਆ ਸੀ ਉੱਥੇ ਹਸਪਤਾਲ ਦੇ ਵਿੱਚ।
ਠੀਕ ਹੈ ਜੀ।
ਤੇ ਉਹਨਾਂ ਦੇ ਤਿੰਨਾਂ ਪਿਓ ਪੁੱਤਾਂ ਦੇ ਤਿੰਨ ਪਰਚੇ ਉਹਨਾਂ ਦੇ ਕਰਵਾ ਦਿੱਤੇ ਆ ਵਿਚਾਰਿਆਂ ਦੇ।
ਵਾਹਿਗੁਰੂ।
ਉਹ ਤੇ ਆਪ ਪਰੇਸ਼ਾਨ ਵੀ ਕਿਹੜਾ ਮਗਰ ਕਿਸੇ ਦੇ ਤੁਰੂ ਗਰੀਬ ਆਦਮੀ ਦੇ।
ਹਾਂਜੀ, ਮੈਂ ਗੱਲ ਕਰਦਾ ਬਾਬਾ ਰਣਜੀਤ ਸਿੰਘ। ਬਾਬਾ ਜੀ, ਇੰਨਾ ਕੁ ਸੁਣਨ ਦੇ ਬਾਵਜੂਦ ਆਪਾਂ ਕੀ ਕਹਿਣਾ ਚਾਹਾਂਗੇ?
ਵੇਖੋ ਜੀ, ਇਹਨੂੰ ਆਪਾਂ ਸ਼ਰੇਆਮ ਧੱਕਾ ਕਵਾਂਗੇ। ਜਿਹੜੀ ਗੱਲ ਵੈਸੇ ਪਿੰਡ ਵਾਲਿਆਂ ਨੇ ਦੱਸੀ ਹੈ, ਮੈਂ ਫਿਰ ਇੱਥੇ ਬੇਨਤੀ ਕਰਾਂ ਵੀ ਮੂੰਹ ਮੁਲਾਹਜ਼ੇ ਨੂੰ ਕੋਈ ਬੋਲਦਾ ਨਹੀਂ। 16-17 ਸਾਲ ਸਾਨੂੰ ਵੀ ਸੇਵਾ ਕਰਦੇ ਹੋ ਗਏ, ਨਗਰਾਂ ਦੇ ਵਿੱਚ ਜਾਂਦੇ ਆ, ਪਿੰਡਾਂ ਦੇ ਵਿੱਚ ਜਦੋਂ ਰਹਿਣਾ ਹੁੰਦਾ ਨਾ, ਕੋਈ ਦੁਸ਼ਮਣੀ ਕਿਸੇ ਨਾਲ ਪਾਉਣੀ ਨਹੀਂ ਚਾਹੁੰਦਾ। ਇਹਨਾਂ ਪਰਿਵਾਰਾਂ ਨੂੰ ਪਤਾ ਵੀ ਇਹਨਾਂ ਨਾਲ ਕਿੰਨਾ ਧੱਕਾ ਹੋਇਆ ਔਰ ਕਿਉਂ ਹੋਇਆ। ਉਹ ਇਹਨਾਂ ਨੇ ਪਹਿਲਾਂ ਦੱਸ ਵੀ ਦਿੱਤਾ ਹੈ ਕਿ ਇੱਥੋਂ ਦੇ ਜਿਹੜੇ ਧਨਾਢ ਆ, ਉਹ ਪੁਲਿਸ ਨੂੰ ਕੀ ਪਹੁੰਚਾਉਂਦੇ ਆ, ਕੀ ਗੱਲਾਂ ਬਾਤਾਂ ਹੁੰਦੀਆਂ, ਇਹ ਸਾਰੀਆਂ ਇਹਨਾਂ ਨੇ ਦੱਸੀਆਂ ਸਾਨੂੰ। ਪਰ ਜੇ ਅਸੀਂ ਕਵਾਂਗੇ ਤੇ ਫਿਰ ਕਹਿਣਗੇ ਜੀ ਨਹੀਂ, ਬਾਬੇ ਤੇ ਰੰਜਿਸ਼ ਨਾਲ ਬੋਲਦੇ ਆ। ਅਸੀਂ ਰੰਜਿਸ਼ ਨਾਲ ਨਹੀਂ ਬੋਲਦੇ। ਇਹ ਪਰਿਵਾਰ ਗਰੀਬ ਨੇ, ਇਹਨਾਂ ਨੂੰ ਕਿਸੇ ਨਾ ਕਿਸੇ ਪੈਲੀ ਬੰਨੇ ਤੇ ਚੜ੍ਹਨਾ ਪੈਂਦਾ ਕਿ ਜਦੋਂ ਘਰ ਦੇ ਵਿੱਚ ਕੋਈ ਡੰਗਰ ਪੱਠਾ ਆਪਾਂ ਲੈਣ ਜਾਣਾ ਹੈ ਬਾਹਰ, ਤੇ ਤਾਂ ਕਰਕੇ ਮਾਤੜ ਹੋਣ ਕਰਕੇ ਬੋਲਦੇ ਨਹੀਂਗੇ। ਇਹ ਸ਼ਰੇਆਮ ਧੱਕਾ ਹੋਇਆ ਜੀ। ਅਸੀਂ ਇਹ ਧੱਕੇ ਦਾ ਵਿਰੋਧ ਕਰਦੇ ਹਾਂ ਤੇ ਫਿਰ ਚੇਤਾਵਨੀ ਦਿੰਦੇ ਹਾਂ ਵੀ ਜੇ ਬਣਦੀ ਕਾਰਵਾਈ ਨਾ ਕੀਤੀ ਗਈ ਦੂਜੀ ਪਾਰਟੀ ਦੇ ਉੱਤੇ, ਨਾ ਪ੍ਰਸ਼ਾਸਨ ਨੇ ਇਹਨਾਂ ਨੂੰ ਇਨਸਾਫ ਦਿੱਤਾ, ਤੇ ਫਿਰ ਮਜਬੂਰਨ ਸਾਨੂੰ ਸੜਕਾਂ ਤੇ ਉਤਰਨਾ ਪਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।